ਸਿੱਧੇ ਆਓ ਭੈਣ ਚ ਵੱਜੋ ਭੈਣ ਦੇ। ਪੰਜਾਬੀ ਦੀ ਭੈਣ ਤੋਂ ਬਿਹਾਰੀਆਂ ਦੇ ਫੜ ਲਿਓ ਆ ਕੇ ਚੁੰਗਦੇ ਉਦਾਂ ਵੀ। एक फोन जाता है ਗੈਨੀ ਥੱਲੇ ਓਨਲੀ।
ਚੈਨਲ ਤੇ ਬਣੇ ਰਹੋ। ਤਾਂ ਪਹਿਲਾਂ ਤੁਹਾਨੂੰ ਦੋ ਚਾਰ ਮਿੰਟ ਦੀ ਖਬਰ ਸੁਣਾਵਾਂਗੇ, ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ ਵੀ ਭਈਏ ਦਬਾਅ ਪੰਜਾਬ ਤੇ ਕਿਵੇਂ ਬਣਾ ਰਹੇ ਆ। ਜਿਹੜੇ ਲੋਕਾਂ ਨੇ ਸਾਡਿਆਂ ਨੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਿਆ, ਕਈ ਮੋਟਰਾਂ ਤੇ ਵੀ ਰੱਖੀ ਬੈਠੇ ਆ, ਘਰਾਂ 'ਚ ਵੀ ਰੱਖੀ ਬੈਠੇ ਆ, ਚਾਬੀਆਂ ਤੱਕ ਘਰਾਂ ਦੀਆਂ ਦੇ ਦਿੰਦੇ ਆ। ਜਿਹੜੇ ਸਾਡੇ ਜ਼ਿਮੀਂਦਾਰ ਭਰਾ ਲੰਬੇ ਸਮੇਂ ਤੋਂ ਰਹਿੰਦੇ ਆ ਜਿਨ੍ਹਾਂ ਕੋਲੇ, ਬਾਅਦ ਦੇ ਵਿੱਚ ਕਈ ਵਾਰ ਤਾਂ ਇਹ ਡਾਕੇ ਵੀ ਮਾਰ ਕੇ ਤੇ ਪੰਜਾਬ ਦੇ ਵਿੱਚੋਂ ਭੱਜ ਜਾਂਦੇ ਆ। ਤਾਂ ਇਹਨਾਂ ਦੇ ਤੇ ਜਾਣਾ ਕਰੋ। ਹੁਣ ਜਿਹੜੀ ਇੱਕ ਸਰਪੰਚ ਬਣਿਆ ਸੀ ਪਿੱਛੇ ਜੇ ਭਈਆ, ਤੇ ਇਹ ਭਈਏ ਸ਼ਰੇਆਮ ਕਿਵੇਂ ਗਾਲਾਂ ਕੱਢ ਰਹੇ ਆ, ਤਾਂ ਮੈਂ ਵੀਡੀਓ ਸੁਣਾਉਣਾ ਜਿਹੜੀ ਕਿ ਬਈ ਇੱਕ ਪੱਤਰਕਾਰ ਆ ਥਲੀ ਤੇ ਲੋਕ ਪੰਜਾਬੀ ਲੋਕ ਚੈਨਲ, ਜੋ ਉਹਨਾਂ ਚੈਨਲ ਤੋਂ ਇੱਕ ਵੀਡੀਓ ਆ ਗਈ ਸਾਹਮਣੇ। ਚੈਨਲ ਤੇ ਬਣੇ ਰਹੋ।
ਬਾਈ ਜੀ, ਕੀ ਕੀ ਗੱਲ ਹੋਈ ਸਰਦਾਰ ਸਾਹਿਬ? ਕਿਹੜੀ ਗੱਲ ਕਰਕੇ ਇੱਥੇ ਇਕੱਠ ਹੋਇਆ?
ਭਾਈ, ਮੇਰੀ ਗੱਲ ਸੁਣੋ, ਪਤਾ ਕੀ ਹੈ, ਦੋ ਦਿਨ ਪਹਿਲਾਂ ਪ੍ਰੇਮ ਨਗਰ ਤੋਂ ਪੰਜ ਬੰਦਿਆਂ ਨੇ ਵੀਡੀਓ ਪਾਈ।
इसमें तो सांस लेने की भी जगह नहीं है। जब लाइफ टू मच हो जाए, कैफे स्टाइल कोल्ड कॉफी हो जाए। खुली हवा के मजे लेते हैं।
ਆਪਾਂ ਰੋਪੜ ਦੇ ਨੇੜੇ ਆ ਤੇ ਇੱਥੇ ਇੱਕ ਇਕੱਠ ਹੋਇਆ ਲੋਕਾਂ ਦਾ। ਇਹ ਇਕੱਠ ਕਿਉਂ ਹੋਇਆ, ਕਿਹੜੀ ਵਜ੍ਹਾ ਕਰਕੇ ਹੋਇਆ, ਉਹ ਗੱਲਬਾਤ ਸਮਝਣ ਦੀ ਕੋਸ਼ਿਸ਼ ਕਰਾਂਗੇ। ਬਾਈ ਜੀ, ਕੀ ਕੀ ਗੱਲ ਹੋਈ ਸਰਦਾਰ ਸਾਹਿਬ? ਕਿਹੜੀ ਗੱਲ ਕਰਕੇ ਇੱਥੇ ਇਕੱਠ ਹੋਇਆ?
ਭਾਈ, ਮੇਰੀ ਗੱਲ ਸੁਣੋ, ਪਤਾ ਕੀ ਹੈ, ਦੋ ਦਿਨ ਪਹਿਲਾਂ ਪ੍ਰੇਮ ਨਗਰ ਤੋਂ ਪੰਜ ਬੰਦਿਆਂ ਨੇ ਵੀਡੀਓ ਪਾਈ ਤੇ ਗਿਆਨੀ ਸ਼ਬਦ ਨੂੰ ਬੁਰਾ ਚੰਗਾ ਬੋਲਿਆ। ਅਸੀਂ ਸ਼ਰਾਬ ਲਈ ਜੀ ਵਰਤੀ ਬੋਲ ਵੀ ਨਹੀਂ ਸਕਦੇ ਮਾਈਕ ਪਰ ਗਿਆਨੀਆਂ ਨੂੰ, ਪੰਜਾਬੀਆਂ ਨੂੰ। ਉਹ ਤੋਂ ਬਾਅਦ ਪ੍ਰਸ਼ਾਸਨ ਨੂੰ ਰੈਲ ਮਾਜਰੇ ਵਾਲਿਆਂ ਨੇ ਐਪਲੀਕੇਸ਼ਨ ਦਿੱਤੀ ਵੀ ਇਹਨਾਂ ਨੂੰ ਅਰੈਸਟ ਪਾਓ, ਉਹਨਾਂ ਨੇ ਅਰੈਸਟ ਨਹੀਂ ਕੀਤੀ ਇਹਨਾਂ ਦੀ। ਪਤਾ ਨਹੀਂ ਕਿਸ ਦਾ ਦਬਾਅ ਹੈ, ਕਿਸੇ ਐਮਐਲਏ ਦਾ ਦਬਾਅ ਪ੍ਰਸ਼ਾਸਨ ਪਰ ਪਰ ਬਿਹਾਰੀ ਹੈ, ਬਿਹਾਰੀ ਹੈ।
ਉਹ ਪੰਜਾਬ ਦੇ ਨਹੀਂ ਬੰਦੇ?
ਬਿਹਾਰੀ ਭਈਆਂ ਨੇ ਪੰਜਾਬੀਆਂ ਨੂੰ ਗਾਲਾਂ ਕੱਢੀਆਂ ਟੌਂਸੇ ਤੋਂ, ਪ੍ਰੇਮ ਨਗਰ ਤੋਂ, ਸੌਰੀ।
ਮੌਜੂਦਾ ਮੌਜੂਦਾ ਸਰਪੰਚ ਹੈ ਪ੍ਰੇਮਨਗਰ ਦਾ, ਉਹਦਾ ਮੁੰਡਾ ਹੈ ਜਿਹੜਾ ਉਹਨਾਂ ਦਾ ਮੇਨ ਹੈ, ਜਿਹੜਾ ਪ੍ਰੇਮਨਗਰ ਬਿਹਾਰੀ ਸਰਪੰਚ ਹੈ, ਉਹਦਾ ਮੁੰਡਾ ਨਾਲ ਚਾਰ ਹੋਰ ਹੈ।
ਕੋਈ ਸਰਪੰਚ ਫਿਰ ਇੱਥੇ ਪ੍ਰਵਾਸੀ ਚੁਣਿਆ ਹੋਇਆ?
ਹਾਂਜੀ। ਓ ਯਾਰ, ਮੈਂ ਪ੍ਰੇਮਨਗਰ ਅਲੱਗ ਪੰਚਾਇਤ ਹੈ। ਇਹ ਮੇਰੇ ਪਿੰਡ ਦਾ ਸਰਪੰਚ ਹੈ ਮਾਜਰੇ ਮਾਜਰੇ ਦਾ। ਉਹ ਪ੍ਰੇਮਨਗਰ ਅਲੱਗ ਹੈ, ਉੱਥੇ ਤੇਈ ਸੌ ਵੋਟ ਇਹਨਾਂ ਦੀ ਪ੍ਰਵਾਸੀਆਂ ਦੀ ਹੈ, ਉਹਨਾਂ ਦਾ ਆਪਣਾ ਸਰਪੰਚ ਅਲੱਗ ਬਣਦਾ। ਉਹਨਾਂ ਦੇ ਚੋਂ ਮੁੰਡਿਆਂ ਨੇ ਪਰ ਦੋ ਤਰੀਕ ਨੂੰ ਵੀਡੀਓ ਪਾਈ ਹੈ ਜਿਹਦੇ ਬਹੁਤ ਇਤਰਾਜ਼ਯੋਗ ਬੋਲਦੇ ਪਏ ਆ। ਤੁਹਾਨੂੰ ਪਰਸਨਲ ਵੀਡੀਓ ਦੇ ਦੇਵਾਂ, ਚਲਾ ਨਹੀਂ ਸਕਦੇ।
ਹਾਂਜੀ, ਤੇ ਨਹੀਂ ਨਹੀਂ ਜੀ, ਏਦਾਂ ਦੰਗੇ ਨਹੀਂ ਕਰਾਣੇ ਭਾਈ, ਸੁਣ ਲਓ ਮੇਰੀ ਗੱਲ, ਚਾਰ ਬੰਦੇ ਕਰਕੇ ਇੰਨੀ ਬੰਦੇ ਨਾਲ ਨਹੀਂ ਕਰਨਾ ਅਸੀਂ। ਮੈਂ ਐਸਐਸਪੀ ਸਾਹਿਬ ਨੂੰ ਕੱਲ ਵੀਡੀਓ ਪਾਈ, ਦੋ ਤਰੀਕ ਦੀ ਵੀਡੀਓ ਪਈ ਵੀ ਦੀ। ਪਹਿਲਾਂ ਉਹਨੇ ਜਾਲੀ ਵੀਡੀਓ ਮਾਫੀ ਵਾਲੀ ਪਾਤੀ। ਮੈਂ ਕਿਹਾ ਨਹੀਂ ਯਾਰ, ਇਹ ਇੱਕ ਬੰਦੇ ਨੂੰ ਨਹੀਂ ਕਿਹਾ, ਪੂਰੀ ਕੌਮ ਨੂੰ ਕਿਹਾ, ਸਿੱਖ ਕੌਮ ਨੂੰ, ਪੰਜਾਬ ਨੂੰ ਕਿਹਾ, ਸਾਡੇ ਪਿੰਡਾਂ ਨੂੰ ਕਿਹਾ। ਮੁੜ ਕੇ ਉਹਦੇ ਬਾਅਦ ਮੈਂ ਐਸਐਸਪੀ ਸਾਹਿਬ ਨੂੰ ਕੱਲ ਪਾਈ ਹੈ, ਉਹਨਾਂ ਨੇ ਐਕਸ਼ਨ ਜਾ ਕੇ ਜਦੀ ਬੰਦੇ ਚਕਾ ਲਏ, ਚਕਾ ਲਏ ਤਾਂ ਮੁੜ ਕੇ ਤਿੰਨ ਵਜੇ ਦੇ ਬਾਅਦ ਬੰਦੇ ਛੱਡਤੇ।
ਇਹ ਮੁੰਡਿਆਂ ਦਾ ਇਕੱਠ ਆ ਹੁਣ ਇੱਥੇ ਕਿ ਮੋਹਤਬਰ ਸੱਜਣਾ ਦਾ ਇਕੱਠ ਆ, ਮੈਨੂੰ ਇਹ ਦੱਸ ਦਿਓ।
ਸਾਰੇ ਮੋਤਰੇ ਸਰਪੰਚ ਹੈ ਮੇਰੇ ਪਿੰਡ ਦਾ, ਸਾਰੇ ਤਾਜਵਾਲ ਤੋਂ ਸਰਪੰਚ ਹੈ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਉਹ ਸੁਣੋ ਯਾਰ, ਕਰਾ ਕਰੋ। ਮੁੜ ਕੇ ਬੰਦੇ ਚੱਕ ਲਏ। ਅਸੀਂ ਚਾਰ ਵਜੇ ਚਾਰ ਪੰਜ ਪਿੰਡਾਂ ਦੇ ਇਕੱਠੇ ਹੋ ਕੇ ਉੱਥੇ ਗਏ। ਸਰਪੰਚ, ਇੱਕ ਮਿੰਟ ਯਾਰ ਸੁਣੋ, ਅਸੀਂ ਉੱਥੇ ਦਰਖਾਸਤ ਦਿੱਤੀ ਰਿਟਨ ਚ ਬੰਦੇ ਦੇ ਬਾਈ ਨੇਮ ਵੀ ਜੀ ਕਾਰਵਾਈ ਕਰ ਦੋ ਵੀ ਇੱਥੇ ਮਾਹੌਲ ਖਰਾਬ ਹੋ ਜਾਣਾ। ਅਸੀਂ ਸਵੇਰ ਦਾ ਦਸ ਵਜੇ ਦਾ ਟਾਈਮ ਦੇ ਕੇ ਆਏ ਤੇ ਵੀ ਜੀ ਸਵੇਰ ਦਾ ਦਸ ਵਜੇ ਦਾ ਦੋਸ਼ੀ ਗ੍ਰਿਫਤਾਰ ਕਰ ਲਓ ਤੇ ਬੰਦਿਆਂ ਨੂੰ ਪਰਚਾ ਦੇ ਦਿਓ, ਪਰ ਕੁਝ ਨਹੀਂ ਹੋਇਆ। ਉਲਟਾ ਹੁਣ ਸਾਨੂੰ ਕਹਿੰਦੇ ਕਾਟ ਕਾਟ ਥਾਣੇ ਆਓ ਵੀ ਉਹਨਾਂ ਨੂੰ ਬੁਲਾਉਂਦੇ ਵੀ ਜੋ ਹੁੰਦਾ ਹੀ ਹੈ ਉਹ ਕਰਾਂਗੇ।
ਬਈ ਤੁਸੀਂ ਸਰਪੰਚ ਕਿਹੜੇ ਪਿੰਡ ਦੇ ਹੋ?
ਮੈਂ ਇਸੇ ਪਿੰਡ ਦਾ, ਨਾਲ ਦੇ ਪਿੰਡ ਦਾ ਹੀ, ਫਤਿਹਪੁਰ ਦਾ ਨਾਲ।
ਤੁਸੀਂ ਕਿਹੜੇ ਪਿੰਡ ਦੇ ਸਰਪੰਚ ਹੋ? ਪੰਚਾਇਤਾਂ ਵੀ ਇਤਰਾਜ਼ ਕਰ ਰਹੀਆਂ ਇਸ ਗੱਲ ਤੇ?
ਬਿਲਕੁਲ ਜੀ, ਬਿਲਕੁਲ ਬਿਲਕੁਲ, ਪੰਚਾਇਤਾਂ ਇਤਰਾਜ਼ ਕਰ ਰਹੀਆਂ ਆ। ਪ੍ਰਸ਼ਾਸਨ ਨੇ ਕੱਲ ਆਂਸਰੋ ਚੌਂਕੀ ਦੇ ਬੰਦੇ ਉਹ ਅਰੈਸਟ ਕਰ ਲਏ ਤੇ ਭਾਜੀ ਬਾਈ ਇੱਕ ਮਿੰਟ। ਜੋ ਬੰਦੇ ਅਰੈਸਟ ਕਰ ਲਏ, ਉਹਨਾਂ ਦੇ ਬਿਨਾਂ ਕਾਰਵਾਈ ਕੀਤੇ ਉਹਨਾਂ ਨੂੰ ਛੱਡਤਾ ਵਾ ਆ। ਹੁਣ ਸਾਡੀ ਤਾਂ ਮੰਗ ਇਹੀ ਆ ਕਿ ਉਹਨਾਂ ਨੂੰ ਜਾਂ ਜੋ ਬੰਦੇ ਅਰੈਸਟ ਹੁੰਦੇ ਠੀਕ ਆ, ਨਹੀਂ ਉਹਦੇ ਮਾਪਿਆਂ ਨੂੰ ਅਰੈਸਟ ਕੀਤਾ ਜਾਵੇ ਜਿਹੜਾ ਮੌਜੂਦਾ ਸਰਪੰਚ ਆ। ਬਾਜੀ ਬਾਹਰ ਬਣਦੀ ਕਾਰਵਾਈ ਹੈ।
ਸੋ ਬਿਲਕੁਲ
ਵੀਰੇ, ਪੰਜਾਬ 'ਚ ਰਹਿ ਕੇ ਸਾਨੂੰ ਧਮਕੀਆਂ ਦੇ ਰਹੇ ਆ, ਕਹਿੰਦੇ ਸਾਡੇ ਹੱਥ ਸਰਪੰਚੀ ਆ, ਕਹਿੰਦੇ ਤੁਸੀਂ ਸਾਡਾ ਕੁਝ ਨਹੀਂ ਵਿਗਾੜ ਸਕਦੇ। ਭਈਏ ਕਹਿ ਰਹੇ ਆ, ਕਹਿੰਦੇ ਸਾਡੇ ਮਾਪੇ ਸਰਪੰਚ ਆ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਆਹ ਸਾਡਾ ਪੰਜਾਬ ਦਾ ਹਾਲ ਆ।
ਇੱਕ ਨਾ ਜਿਹੜੀ ਇਹ ਗੱਲ ਹੋਈ ਹੈ ਇੱਥੇ, ਇਹ ਕੱਲੀ ਰੈਲ ਮਾਜਰੇ ਦੀ ਨਹੀਂ ਰਹੀ, ਇਹ ਸਾਡੇ ਸਾਰੇ ਪੰਜਾਬ ਦੀ ਹੋ ਗਈ। ਅਸੀਂ ਇਹਨੂੰ ਪੰਜਾਬ ਦੇ ਥਰੂ ਨਿਬੇੜਾਂਗੇ, ਕੱਲੇ ਰੈਲ ਮਾਜਰੇ ਦੀ ਪੰਚਾਇਤ ਵੀ ਨਹੀਂ ਇਹਨੂੰ ਨਿਬੇੜ ਸਕਦੀ। ਇਹ ਸਾਡੇ ਪੰਜਾਬੀ ਤੇ ਸਿੱਖਾਂ ਤੇ ਆ ਗਈ। ਹੁਣ ਇਹ ਰੈਲ ਮਾਜਰੇ ਦੀ ਪੰਚਾਇਤ ਦੀ ਕੱਲੀ ਦੀ ਨਹੀਂ ਰਹੀ।
ਹਾਂਜੀ, ਇਹ ਆਪਣੇ ਬਈ ਪੰਜਾਬੀ ਭਰਾ ਗਏ ਤੇ ਜਿਹੜੇ ਇੱਕ ਆਪਣਾ ਪੱਤਰਕਾਰ ਚੈਨਲ ਵਾਲਾ ਜਿਹੜਾ ਥਲੀ ਆ, ਥਲੀ ਦੇ ਚੈਨਲ ਤੋਂ ਇਹ ਵੀਡੀਓ ਆ ਰਹੀ ਹੈ ਤੇ ਜਿਹਦੇ ਵਿੱਚ ਇਹ ਮਾਜਰਾ ਪਿੰਡ ਆ ਕੋਈ ਤੇ ਜਿਹੜਾ ਰੋਪੜ ਦੇ ਨਾਲ ਲੱਗਦਾ। ਤੇ ਪਰ ਲੇਕਿਨ ਜਿਹੜੀ ਹੁਣ ਪੂਰੀ ਗੱਲਬਾਤ ਆ, ਤੁਸੀਂ ਖਬਰ ਤਾਂ ਸਾਰੀ ਸੁਣੀ ਲਈ ਆ। ਇਹ ਸਾਰੇ ਭਈਆਂ ਦਾ ਕਾਰਨਾਮਾ ਪੰਜਾਬੀਆਂ ਤੇ ਭਾਰੀ ਪੈ ਰਹੇ ਆ ਹਰ ਵਕਤ। ਕਈ ਵਾਰੀ ਵੀ ਘਟਨਾ ਵਾਪਰੀਆਂ। ਚੰਡੀਗੜ੍ਹ ਦੇ ਵਿੱਚ ਦੋ ਨੌਜਵਾਨ ਛੋਟੀ ਛੋਟੀ ਉਮਰ ਦੇ ਬੱਚੇ ਸੀਗੇ, ਇੱਕ ਸਤਾਰਾਂ ਸਾਲ ਦਾ, ਇੱਕ ਅਠਾਰਾਂ ਉੱਨੀ ਸਾਲ ਦਾ, ਉਹ ਛੁਰਾ ਮਾਰ ਕੇ ਤੇ ਮੌਤ ਹੋ ਗਈ ਸੀਗੀ। ਉਦੋਂ ਵੀ ਇਹ ਵੀਡੀਓ ਬਹੁਤ ਵਾਇਰਲ ਹੋਈਆਂ ਸੀ, ਜਦੋਂ ਲੱਖਾ ਸਿੰਘ ਸਿਧਾਣਾ ਪਹੁੰਚੇ ਨੇ, ਧਰਨਾ ਉੱਥੋਂ ਚੁਕਾਇਆ ਜਾਂਦਾ ਪੈਸੇ ਦੇ ਕੇ, ਪੰਜ ਲੱਖ ਰੁਪਈਆ ਦੇ ਕੇ। ਤੇ ਇਹ ਸਾਡੀਆਂ ਇੱਥੇ ਨਾਕਾਮੀਆਂ ਵੀ ਜਿਹੜੇ ਅਸੀਂ ਇਹਨਾਂ ਨੂੰ ਪਨਾਹ ਦਿੰਦੇ ਹਾਂ, ਆਪਣੇ ਘਰਾਂ 'ਚ ਰੱਖਦੇ ਹਾਂ, ਬਾਅਦ ਦੇ ਵਿੱਚ ਸਾਡੇ ਨਾਲ ਹੀ ਇਹ ਇਲਜ਼ਾਮ ਉਲਟ ਹੋ ਜਾਂਦੇ ਆ। ਤੇ ਹੁਣ ਉਹ ਜਿਹੜਾ ਇਹ ਵੀ ਕੰਮ ਹੋਣਾ ਹੀ ਹੋ ਰਿਹਾ, ਇਹਨੂੰ ਸਰਪੰਚ ਬਣਾ ਦਿੱਤਾ ਗਿਆ ਮਾਜਰਾ ਪਿੰਡ ਦਾ ਜਿਹੜੇ ਕੋਈ ਇਹ, ਤੇ ਉਹ ਸ਼ਰੇਆਮ ਕਹਿ ਰਹੇ ਵੀ ਸਾਡੇ ਹੱਥ ਸਰਪੰਚੀ ਹੈ, ਸਾਡਾ ਤੁਸੀਂ ਕੁਝ ਨਹੀਂ ਵਿਗਾੜ ਸਕਦੇ। ਗਾਲਾਂ ਕੱਢ ਰਹੇ ਆ। ਤੇ ਇੱਥੇ ਬਈ ਪੰਜਾਬੀ ਜਿਹੜੇ ਸਾਡੇ ਸਿੱਖ ਜਿਨ੍ਹਾਂ ਦੇ ਸਿਰਾਂ ਤੇ ਪੱਗਾਂ, ਤਾਂ ਇੱਥੇ ਪਤਾ ਲੱਗਦਾ ਵੀ ਭਈਏ ਸਿਰ ਚੜਾ ਰੱਖੇ ਆ ਸਾਡੇ ਹੀ ਪੰਜਾਬ ਦੇ ਵਿੱਚ ਰਹਿ ਕੇ। ਜੇ ਤੁਸੀਂ ਜਾਓ ਰੇਹੜੀਆਂ ਤੇ, ਰੇਹੜੀਆਂ ਤੇ ਵੀ ਭਈਏ ਟੱਕਰਨਗੇ। ਫੈਕਟਰੀਆਂ 'ਚ ਪੰਜਾਬੀਆਂ ਦੇ ਕੋਈ ਨਾਮੋ ਨਿਸ਼ਾਨ ਨਹੀਂ, ਸਾਰੇ ਪੰਜਾਬੀ ਤੇ ਉੱਥੇ ਕੋਈ ਹੈ। ਪਹਿਲਾ ਨੰਬਰ ਤਾਂ ਪੰਜਾਬੀਆਂ ਨੂੰ ਲਾਉਂਦੇ ਹੀ ਨਹੀਂ, ਦੂਜਾ ਨੰਬਰ ਸਾਰੇ ਭਈਏ ਆ ਫੈ- ਫੈਕਟਰੀਆਂ ਦੇ ਵਿੱਚ। ਕੋਈ ਫੈਕਟਰੀ 'ਚ ਵਗ ਜਾਓ, ਚਾਹੇ ਨਰਮੇ ਵਾਲੀ 'ਚ, ਚਾਹੇ ਝੋਨੇ ਕਾਸੇ ਵਾਲੀ 'ਚ ਹੀ ਵਗ ਜਾਓ, ਚਾਹੇ ਰੇਹ ਵਾਲੀ 'ਚ, ਸਾਰੇ ਕਿਤੇ ਭਈਏ ਆ, ਰੇਹੜੀਆਂ ਤੇ ਭਈਏ। ਬਸ ਕੀ ਕਹਿਣਾ, ਕੋਈ ਦੁਕਾਨਾਂ ਜਿਹੜੀਆਂ ਰ- ਰਾਸ਼ਨ ਪਾਣੀ ਵਾਲੀਆਂ, ਪਰਚੂਨ ਵਾਲੀਆਂ, ਉਹ ਸਾਡੇ ਪੰਜਾਬੀਆਂ ਦੀਆਂ ਹੋਣ ਤੇ ਫਿਲਹਾਲ ਸਾਰੇ ਕਿਤੇ ਭਈਏ ਆ। ਤਾਂ ਬਾਈ ਇੱਥੇ ਪਹਿਲਾ ਨੰਬਰ ਪਤਾ ਲੱਗਦਾ ਵੀ ਸਾਡੇ ਪੰਜਾਬੀਆਂ ਤੋਂ ਕੰਮ ਤਾਂ ਖੋਤਾ ਹੀ ਖੋਤਾ, ਤੇ ਜਿਹੜਾ ਹੁਣ ਧੱਕਾ ਸ਼ਰੇਆਮ ਹੋ ਰਿਹਾ। ਤਾਂ ਵੀਡੀਓ ਤੁਸੀਂ ਸੁਣੀ ਲਈ ਆ। ਤਾਂ ਬਾਈ ਇਹ ਸਿੱਧਾ ਸਾਡੇ ਪੰਜਾਬੀ ਜਿਹੜੇ ਲੋਕ ਇਹਨਾਂ ਨੂੰ ਘਰਾਂ 'ਚ ਵਾੜ ਲੈਂਦੇ ਆ ਤੇ ਸ਼ਰੇਆਮ ਇਹ ਬਾਅਦ ਦੇ ਵਿੱਚ ਕਹਿਣਾ ਮਤਲਬ ਅੰਜਾਮ ਤੁਸੀਂ ਦੇਖ ਹੀ ਰਿਹਾ ਵੀ ਆਪਣੇ ਮੰਨੀਓ ਬਾਅਦ ਦੇ ਵਿੱਚ ਗਾਲਾਂ ਕੱਢਦੇ ਹੈਗੇ। ਤੇ ਹੁਣ ਸ਼ਰੇਆਮ ਧੱਕਾ ਹੋ ਰਿਹਾ ਪੰਜਾਬੀ ਸਿੱਖਾਂ ਨਾਲ, ਜਿਨ੍ਹਾਂ ਦੇ ਸਿਰਾਂ ਤੇ ਪੱਗਾਂ, ਸ਼ਰੇਆਮ ਗਾਲਾਂ ਕੱਢ ਰਹੇ ਆ, ਕਹਿੰਦੇ ਆ ਨਾਲੇ ਵੀ ਸਾਡੇ ਹੱਥ ਸਰਪੰਚੀ ਆ ਤੇ ਇਹ ਆ ਜੀ ਵਾਘ ਆ ਉਹ ਆ। ਤੁਸੀਂ ਖਬਰ ਪੂਰੀ ਸਾਰੀ ਸੁਣੀ ਲਈ ਆ। ਇੱਥੇ ਹੁਣ ਸੋਡਾ ਕੀ ਕਹਿਣਾ ਬਾਈ, ਜਿਹੜੇ ਇਹ ਪ੍ਰਵਾਸੀ ਭਈਆਂ ਨੂੰ ਭਈਆਂ ਦੇ ਨਾਂ ਤੇ ਜਾਣੇ ਜਾਂਦੇ ਆ, ਭਈਏ ਹੀ ਕਹਿ ਸਕਦੇ ਆਪਾਂ ਇਹਨਾਂ ਨੂੰ, ਇਹਨਾਂ ਬਾਰੇ ਸੋਡਾ ਕੀ ਕਹਿਣਾ? ਵੀਡੀਓ ਤੁਸੀਂ ਸੁਣੀ ਲਈ ਆ। ਸਾਡੇ ਪੰਜਾਬੀ ਭਰਾ ਬਈ ਇੱਕ ਦੁੱਖ ਦੀ ਘੜੀ ਦੇ ਵਿੱਚ ਹੀ ਇੱਕ ਫਿਲਹਾਲ ਹੁਣ ਤੇ ਦੱਸ ਰਹੇ ਆ ਉਹ ਬੋਲ ਬੋਲ ਕੇ, ਰੌਲਾ ਪਾ ਪਾ ਕੇ ਵੀ ਪ੍ਰਸ਼ਾਸਨ ਨੂੰ ਵੀ ਕਹਿਤਾ ਪਰ ਕੋਈ ਸੁਣਵਾਈ ਨਹੀਂ ਹੋਈ। ਇੱਥੇ ਪਤਾ ਲੱਗਦਾ ਵੀ ਧੱਕਾ ਹੋ ਰਿਹਾ ਸ਼ਰੇਆਮ ਪੰਜਾਬੀਆਂ ਨਾਲ। ਇਕਜੁੱਟ ਹੋ ਜਾ ਕਰੋ। ਜਦੋਂ ਕੋਈ ਬਾਹਰਲਾ ਇਹ ਬਾਹਰੋਂ ਰਹਿ ਕੇ ਵੀ ਪੰਜਾਬ ਦੇ ਵਿੱਚ ਦਬਾਅ ਬਣਾਈ ਜਾਂਦੇ ਆ ਸਾਡੇ ਪੰਜਾਬੀਆਂ ਤੇ, ਜਿਨ੍ਹਾਂ ਦੇ ਸਿਰਾਂ ਤੇ ਪੱਗਾਂ ਉਹਨਾਂ ਨੂੰ ਇਹ ਦਬਾਉਣਾ ਚਾਹੁੰਦੇ ਆ। ਤਾਂ ਬਾਈ ਤੁਹਾਡਾ ਕੀ ਕਹਿਣਾ? ਵੀਡੀਓ ਤੁਸੀਂ ਸੁਣੀ ਲਈ ਸਾਰਿਆਂ ਨੇ, ਤੇ ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।